ਇਕ ਨਾਮੀ ਨਸ਼ਾ ਤਸਕਰ ਤੇ ਪ੍ਰਾਪਰਟੀ ਫ੍ਰੀਜ਼ ਕਰਨ ਦੀ ਕੰਸੀ ਬੰਦੀ ਵਿਸਥਾਰਪੂਰਵਕ ਜਾਣਕਾਰੀ ਦਿੰਦੇ ਹੋਏ ACP ਈਸਟ ਡਾਕਟਰ ਸ਼ੀਤਲ ਸਿੰਘ ਪ੍ਰਮੁੱਖ ਅਫਸਰ थाना ADI ਇੰਸਪੈਕਟਰ ਬਜਿੰਦਰ ਸਿੰਘ ਇਹ ਵੀ ਪੰਜਾਬ ਮੀਡੀਆ ਨੂੰ ਇਸ ਦੀ ਖਾਸ ਰਿਪੋਰਟ ਕਾਰਵਾਈ ਕੀ ਕੀ ਕਾਰਵਾਈ ਹੈ ਜੀ ਜੀ ਮਾਨਯੋਗ सीएम साहब सरदार ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਪੰਜਾਬ ਵਿੱਚ ਸੂਬੇ ਵਿੱਚ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਅਧੀਨ ਸਾਨੂੰ ਇੱਕ ਸੀਪੀ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਜਿਹਦੇ ਵਿੱਚ ਥਾਣਾ ਡਿਵੀਜ਼ਨ A ਵਿੱਚ ਇੱਕ ਮਾਮਲਾ ਦਰਜ ਹੋਇਆ ਸੀ ਐਨਡੀਪੀਐਸ ਐਕਟ ਦੇ ਅਧੀਨ ਜਿਹਦੇ ਵਿੱਚ ਸਮਗਲਰ ਜਿਹੜਾ ਨਾਮੀ ਸਮਗਲਰ ਸੀਗਾ ਰੋਹਿਤ ਕੁਮਾਰ ਉਸ ਨੂੰ ਆਪਾਂ 415 ਗ੍ਰਾਮ ਦੇ ਆਸ-ਪਾਸ ਹਿਰੋਇਨ ਜਿਹੜੀ ਸੀਗੀ ਉਹਨੂੰ ਰਿਕਵਰ ਕਰਵਾਈ ਸੀ ਉਤੋਂ ਤੇ ਉੱਤੇ ਪਰਚਾ ਦਰਜ ਹੋਇਆ ਸੀਗਾ ਇਸੇ ਜਿਹੜੀ ਸਾਡੀ ਜਿਹੜੀ ਮੁਹੀਮ ਹੈਗੀ ਆ ਯੋਧ ਨਸ਼ਾ ਵਿਰੁੱਧ ਇੱਥੇ ਕਾਰਵਾਈ ਕਰਦੇ ਹੋਏ ਆਪਾਂ 68 ਐਫ ਐਨ ਡੀ ਪੀ ਐਸ ਐਕਟ ਦੇ ਅਧੀਨ ਇਹ ਜਿਹੜਾ ਘਰ ਦੇ ਜਿਹੜਾ ਪ੍ਰਾਪਰਟੀ ਇਲੀਗਲ ਤੌਰ ਤੇ ਬਣਾਈ ਗਈ ਸੀਗੀ ਜਿਹੜੇ ਜਿਹੜੇ ਹਵਾਲੇ ਦੇ ਪੈਸੇ ਨਾਲ ਜਿਹੜਾ ਨਸ਼ਿਆਂ ਦੇ ਕਾਰੋਬਾਰ ਕਰਕੇ ਜਿਹੜੀ ਰਕਮ ਲੈ ਕੇ ਜਿਹੜੀ ਆਹ ਪ੍ਰਾਪਰਟੀ ਬਣਾਈ ਹੈਗੀ ਆ ਆਪਾਂ ਉਹ ਜਿਹੜੇ ਫ੍ਰੀਜ਼ਿੰਗ ਆਰਡਰ ਜਿਹੜੇ ਹੈਗੇ ਦਿੱਲੀ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਦਿੱਤੇ ਗਏ ਸੀ ਉਹਦੀ ਤਮੀਲ ਕਰਵਾਣ ਆਏ ਅੱਜ ਸਰ ਇਹਦੀ ਕਿੰਨੀ ਪਰੋਟਲੀ ਪ੍ਰੋਪਰਟੀ ਜਿਹੜੀ ਜਿਹਦੇ ਕਾਉਂਟਿਟੀ ਜਿਹੜੀ ਹੈਗੀ ਹੈ ਦੇਖੋ ਜਿਹੜੀ ਆਹ ਪ੍ਰੋਪਰਟੀ ਜਿਹੜੀ ਆਪਾਂ ਸਾਨੂੰ ਫ੍ਰੀਜ਼ਿੰਗ ਆਰਡਰ ਕਨਫਰਮਡ ਹੋਏ ਆ ਇਹ ਟੋਟਲ ਜਿਹੜੀ ਹੈਗੀ ਹੈ 43 ਲੱਖ ਤੇ 95 ਹਜ਼ਾਰ ਦੀ ਪ੍ਰੋਪਰਟੀ ਹੈਗੀ ਹੈ ਇਹਦੇ ਵਿੱਚ ਇਹ ਰਿਹਾਇਸ਼ੀ ਘਰ ਹੈਗਾ ਆ ਇੱਕ ਇਹਨਾਂ ਦੀ Honda Ameez ਕਾਰ ਹੈਗੀ ਹੈ ਡਰਗ ਮਨੀ ਜਿਹੜੀ ਰੋਹਿਤ ਤੋਂ ਰਿਕਵਰ ਹੋਈ ਸੀ ਉਹ ਉਹ ਹੈ ਤੇ ਇਹਨਾਂ ਦੇ ਨਾਲ-ਨਾਲ ਜਿਹੜੇ ਇਹਨਾਂ ਦੇ ਪਿਤਾ ਜੀ ਹੈਗੇ ਆ ਉਹਨਾਂ ਦੇ ਖਾਤੇ ਵਿੱਚ 6.5 ਲੱਖ ਰੁਪਈਆ ਇਹਨਾਂ ਦੀ ਮਾਤਾ ਦੇ ਅਕਾਊਂਟ ਵਿੱਚ 8 ਲੱਖ ਰੁਪਈਆ ਤੇ ਰਾਹੁਲ ਦੇ ਆਪਣੇ ਅਕਾਊਂਟ 'ਚ 3 ਲੱਖ 15 ਹਜ਼ਾਰ ਰੁਪਏ ਜਿਹੜੇ ਹੈ ਫ੍ਰੀਜ਼ ਹੋਏ ਆ। ਉਹ ਕੀ ਕੰਮ ਕੀ ਕਰਦਾ ਜੀ ਤੇ ਦੇਖੋ ਇਹ ਪਹਿਲਾ ਜਿਹੜਾ ਹੈਗਾ ਕੰਮ ਇਹ ਫਰੂਟ ਦੀ ਰੇੜੀ ਆ ਇਹ ਜੂਸ ਬਾਰ ਦੀ ਰੇੜੀ ਦਾ ਕੰਮ ਕਰਦਾ ਹੈਗਾ ਆ ਤੇ ਬੜੀ ਹੀ ਮਤਲਬ ਕਿ ਇੱਕ ਆਪ ਸਿੱਧ ਹੁੰਦਾ ਆ ਕਿ ਕੋਈ ਫਰੂਟ ਵਾਲਾ ਜਿਹੜਾ ਹੈਗਾ ਰੇੜੀ ਲਾ ਕੇ ਇੰਨੀ ਆਲੀਸ਼ਾਨ ਕੋਠੀ ਕਿੱਦਾਂ ਬਣਾ ਸਕਦਾ ਹੈ ਤੇ ਇਹ ਜਿਹੜਾ ਵੀ ਪੈਸਾ ਹੈਗਾ ਆ ਇਹ ਡਰੱਗ ਦਾ ਪੈਸਾ ਆ। ਤੇ ਇਸ ਤੇ ਕਾਰਵਾਈ ਕਰਦੇ ਹੋਏ ਇਸ ਇਸ ਪ੍ਰੋਪਰਟੀ ਨੂੰ ਫ੍ਰੀਸ ਕਰ ਦਿੱਤਾ ਗਿਆ ਹੈ ਪਹਿਲਾ ਪਰਚੇ ਕਿੰਨੇ ਹੀ ਜੀ ਇਹ ਨੋਟੋਰੀਅਸ ਬੰਦਾ ਹੈਗਾ ਆ ਐਨਡੀ ਦੇ ਨਾਲ ਨਾਲ ਇਹ ਹੋਰ ਵੀ ਇਹਨੇ ਤੇ ਪਰਚੇ ਹੈਗੇ ਆ ਆਰਮ ਸੈਕ ਦੇ ਪਰਚੇ ਹੈਗੇ ਆ ਇਵਨ ਕੀ ਪੌਕਸੋ ਦਾ ਵੀ ਪਰਚਾ ਹੈਗਾ ਇਹ ਤੇ ਤੇ ਹੋਰ ਵੀ ਕਾਫੀ ਪਰਚੇ ਹੈਗੇ ਆ ਉਹ ਜੇਲ੍ਹ ਦੇ ਬਾਹਰ ਹੈ ਕੋਈ ਨਹੀਂ ਰੋਹਿਤ ਇਸ ਟਾਈਮ ਜੇਲ੍ਹ ਵਿੱਚ ਹੈਗਾ ਆ ਹੋਰ ਜਿਹੜੇ ਬਾਕੀ ਤਸਕਰਾਂ ਉਹਨਾਂ ਨੂੰ ਕੀ ਕਾਰਵਾਈ ਕਰਨੀ ਚਾਹੀਦੀ ਦੇਖੋ ਜਿਹੜੀ